ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦਾ ਮਾਨਮੱਤਾ ਨਗਰ ਆ, ਪਿੰਡ ਠੱਠੀ ਭਾਈ। ਠੱਠੀ ਭਾਈ ਪਿੰਡ ਦੇ ਵਿੱਚ ਉਹਦੇ ਠੱਠੀ ਭਾਈ ਤੋਂ ਜਿਹੜੀ ਡੱਲੂ ਵਾਲੀ ਸੜਕ ਹੈ ਨਾ ਜੀ, ਡੱਲੂ ਵਾਲੀ ਸੜਕ ਦੇ ਉੱਤੇ ਬਾਈ ਹੁਣਾਂ ਦਾ ਘਰ ਆ ਮਿੱਤਰੋ, ਫਾਰਮ ਵੀ ਆ।
ਹਾਂਜੀ, ਦੱਲੂ ਵਾਲੇ ਸੜਕ।
ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਦੋ ਜਾਨਵਰ ਵਿਕਾਊ ਆ। ਇੱਕ ਤਾਂ ਮਿੱਤਰੋ ਚੰਗੇ ਦੁੱਧ ਦੀ ਚੰਗੇ ਢਾਂਚੇ ਵਾਲੀ ਗਾਂ ਵਿਕਾਊ ਆ ਜਿਹੜੀ ਅੱਜ ਹੀ ਤਾਜ਼ੀ ਸੂਈ ਆ। ਇੱਕ ਝੋਟੀ ਆ ਸੂਈ ਸੂਈ। ਆਪਾਂ ਦੋਵਾਂ ਜਾਨਵਰਾਂ ਦੀ ਡਿਟੇਲ ਜਾਣਦੇ ਆ ਵੀਰ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਆ ਜੀ, ਬਹੁਤ ਵਧੀਆ, ਬਹੁਤ ਵਧੀਆ।
ਹੋਰ ਸਿਹਤਾਂ ਤੇ ਘਰ ਪਰਿਵਾਰ ਜੀ ਠੀਕ ਹੈ?
ਆਪਣੇ ਦੱਸੋ ਜੀ, ਚੜ੍ਹਦੀ ਕਲਾ।
ਸ਼ੁਕਰ ਆ ਬਾਈ। ਅੱਛਾ ਬਾਈ, ਝੋਟੀ ਆ ਤੇ ਇੱਕ ਗਾਂ ਵਿਕਾਊ, ਦੋ ਜਾਨਵਰ ਹਨਾ।
ਹਾਂਜੀ ਹਾਂਜੀ ਹਾਂਜੀ।
ਝੋਟੀ ਦੀ ਕੀ ਡਿਟੇਲ ਆ ਬਾਈ?
ਇਹ ਪਹਿਲਾ ਸੂਆ ਜੀ, ਦੋ ਦੰਦ ਦਾ।
ਪਹਿਲਾ ਸੂਆ ਵਾ, ਦੋ ਦੰਦ ਆ ਹੈ ਜੀ।
ਹਾਂਜੀ, ਆਪ ਇਹ ਸੁਲਤਾਨ ਦੀ ਹੈ ਤੇ ਇਹਦੇ ਮਗਰ ਕੱਟੀ ਹੈ ਸਰਕਾਰੀ ਸੀਮਨ ਦੀ ਸੈਕਸਡ ਦੀ।
ਜੀ, ਸੈਕਸਰ ਦੀ ਸਰਕਾਰੀ ਸੀਮਨ ਦੀ, ਆਪ ਇਹ ਸੁਲਤਾਨ ਦੀ ਹੈ ਜੀ।
ਹਾਂਜੀ, ਆਪ ਸੁਲਤਾਨ।
ਅੱਛਾ, ਦੁੰਦੀ ਆ ਹਜੇ ਦੰਦਾਂ ਤੋਂ ਵੀ?
ਹਾਂ, ਦੰਦਾਂ 'ਚ ਦੋਂਦੀ ਹੈ।
ਅੱਛਾ, ਕਿੰਨੇ ਦੁੱਧ ਤੇ ਚੱਲਦੀ ਹੈ ਬਾਈ ਹੁਣ?
ਦੁੱਧ 10 ਕਿਲੋ ਤੋਂ ਬਾਹਰ ਹੋਊ, ਆਪਾਂ 10 ਕਿਲੋ ਕਹਿ ਕੇ ਦੇਵਾਂਗੇ।
ਠੀਕ ਹੈ ਜੀ। ਤੇ ਕੱਟੀ ਮਗਰ ਆ ਗਈ ਹੈ ਜੀ।
ਹਾਂਜੀ, ਕੱਟੀ ਮਗਰ।
ਤੇ ਚਵਾਈ ਚੁਈ ਕਿਵੇਂ ਲੱਗੀ ਹੈ ਬਾਈ?
ਚੁਆਈ ਚੁਆਈ ਬਹੁਤ ਚੰਗੀ ਹੈ ਜੀ।
ਅੱਛਾ, ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ ਇਹਨੂੰ?
ਹੋਰ ਸੂਈ ਨੂੰ ਹੋ ਗਏ 13-14 ਦਿਨ ਜੀ।
13-14 ਦਿਨ।
ਹਾਂਜੀ,
ਤੇ ਅੱਜ ਕਿੰਨੇ ਦੀ ਦੇ ਦਈਏ ਬਾਈ ਰੇਟ ਇਹਦਾ?
ਇਹਦਾ ਜਾਇਜ਼ 98,000 ਰੁਪਈਆ ਜੀ, ਥੋੜਾ ਬਹੁਤਾ ਕਰ ਦਿਆਂਗੇ।
98,000 ਰੁਪਏ ਵਿੱਚੋਂ ਮਾਨਤਾਨ ਕਰ ਦਈਏ ਥੋੜਾ ਜਿਹਾ। ਠੀਕ ਹੈ, ਕੱਢਿਓ ਬਾਹਰ ਨੂੰ, ਤੋਰਿਓ ਮਾੜਾ ਜਿਹਾ। ਲੈ ਮਿੱਤਰੋ, ਜਮਾਂ ਛੋਟੇ ਸਿੰਗ ਦੀ ਝੋਟੀ ਆ, ਕਹਿਣ ਵਾਲੀ ਗੱਲ ਨਹੀਂ। ਆਪ ਸੁਲਤਾਨ ਦੀ ਆ, ਮਗਰ ਸਰਕਾਰੀ ਸੀਮਨ ਸੈਕਸਡ ਦੀ ਕੱਟੀ ਆ। ਝੋਟੀ ਥੱਲੋਂ ਥੱਲੋਂ ਬੜੀ ਪੱਧਰੀ ਸਮੱਧਰੀ ਆ ਕਰਮਾਂ ਵਾਲੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਕਰਮਾਂ ਵਾਲੀ ਨੂੰ। ਦੰਦ ਵਿਖਾ ਦਿਓ। ਲੈ ਠੀਕ ਹੈ ਜੀ, ਠੀਕ ਹੈ ਜੀ। ਚਲੋ ਬਾਈ, 98,000 ਰੁਪਈਆ ਰੇਟ ਆ ਬਾਈ। ਬਾਈ ਦੇ ਰੇਟ ਹੁੰਦੇ ਆ ਨਾ ਜਿਹੜੇ ਮਿੱਤਰੋ, ਉਹ ਬਾਕਮਾਲ ਹੁੰਦੇ। ਪਹਿਲਾਂ ਵੀ ਇੱਕ ਵੀਡੀਓ ਕਰਕੇ ਗਿਆ ਸੀ ਬਾਈ ਤੇ 5-6 ਜਾਨਵਰ ਵਿਖਾਏ ਸੀ। ਅੱਜ ਥੋੜੇ ਬਹੁਤੇ ਜਾਨਵਰ ਤੁਹਾਨੂੰ ਲੋਹ ਜ਼ਰੂਰ ਦੇ ਸਕਦੇ ਆ, ਕਿਉਂਕਿ ਭਾਈ ਦਿਨ ਯਕਦਮ ਡਿੱਗ ਪਿਆ, ਟਾਈਮ ਤਾਂ 6 ਕੁ ਦਾ ਹੀ ਸੀਗਾ। ਝੋਟੀ ਮੰਨ ਲਓ ਟਿਕਾਣਾ ਟਕੂਣਾ ਝੋਟੀ ਦਾ ਪੂਰਾ ਚੰਗਾ, ਦੇਖ ਸਕਦੇ ਹੋ ਮਿੱਤਰੋ ਤੁਸੀਂ। ਲੈ 98,000 ਦੇ ਵਿੱਚੋਂ ਮਾਨਤਾਨ। ਝੋਟੀ ਦਾ ਲੇਵਾ 10 ਕਿਲੋ ਦੁੱਧ ਠੰਡਾ ਤਿਆਰ, ਥਣ ਲੇਵੇ ਦੀ ਕੁਆਲਿਟੀ ਚੰਗੀ, ਬਣਤਰ ਬਾਡੀ ਦੀ ਚੰਗੀ, ਸਿੰਗ ਨਿੱਕਾ ਜਮਾਂ ਝੋਟੀ ਨੂੰ ਦੇਖ ਸਕਦੇ ਹੋ ਮਿੱਤਰੋ ਤੁਸੀਂ ਵੀ। ਬਸ ਠੀਕ ਆ, ਸਿੰਗ ਵੀ ਵਿਖਾ ਦੇ ਪੁੱਤ ਇੱਕ। ਲੈ ਵੀ ਮਿੱਤਰੋ, ਸਿੰਗ ਵੀ ਮੈਂ ਤੁਹਾਨੂੰ ਵਿਖਾ ਦੇਣਾ। ਹੁਣ ਠੀਕ ਆ ਬਾਈ, ਲੇਵਾ ਲੇਵਾ ਬਸ ਠੀਕ ਆ ਜੀ। ਅੱਛਾ ਬਾਈ, ਇਹ ਤਾਂ ਹੋ ਗਈ ਆਪਣੀ ਇੱਕ ਨੰਬਰ ਤੇ। ਦੋ ਨੰਬਰ ਤੇ ਗਾਂ ਆ ਜਿਹੜੀ ਬਾਈ, ਇਹ ਕਿਦਨ ਸੂਈ ਆ ਬਾਈ?
ਹਾਂਜੀ ਹਾਂਜੀ ਬਾਈ, ਇਹ ਦੁਪਹਿਰੇ ਸੂਈ 11 ਕੁ ਵਜੇ ਜੀ।
ਅੱਛਾ, ਜੇਰ ਜੂਰ ਪਾਤੀ ਇਹਨੇ ਜੀ।
ਜੇਰ ਪਾਤੀ ਹੈ ਜੀ, ਬੱਚਾ ਹੈ ਬਈ।
ਅੱਛਾ, ਬੱਚਾ ਦੇਗੀ ਕਿ ਵੱਛੀ ਜੀ? ਬੱਚਾ ਦੇਗਾ। ਅੱਛਾ ਬਾਈ, ਕਿੰਨਵਾਂ ਸੂਆ ਸੂਈ ਆ ਇਹ?
ਇਹ ਥੋੜੀ ਵੱਡੀ ਹੋ ਕੇ ਬਣੀ ਸੀ, ਉਹ ਸੂਆ ਦੂਜਾ ਹੀ ਸੂਈ ਹੈ।
ਆਪਣੇ ਫਾਰਮ ਦੀ ਹੋਈ ਆ ਬਾਈ?
ਹਾਂ, ਫਾਰਮ ਦੀ ਹੈ।
ਠੀਕ ਹੈ। ਇਹ ਸੀਮਨ ਦੀ ਕਿਹੜੇ ਦੀ ਆ, ਪਤਾ ਇਹਦਾ ਕੁਛ ਕਿ ਨਹੀਂ?
ਇਹਦਾ ਨਹੀਂ ਪਤਾ ਕੁਛ।
ਠੀਕ ਹੈ। ਕਿੰਨੇ ਦੁੱਧ ਤੇ ਚੱਲਦੀ ਹੈ ਬਾਈ ਇਹ?
ਦੁੱਧ ਇਹ ਰੂਗੀ 37-38 ਕਿਲੋ ਬਈ।
ਠੀਕ ਹੈ ਜੀ, ਆਪਾਂ ਚੋਇਆ ਹੋਇਆ।
ਹਾਂਜੀ ਹਾਂਜੀ।
ਠੀਕ ਹੈ ਬਾਈ। ਅੱਛਾ, ਤੇ ਇਹਨੂੰ ਮੰਨ ਲਾ ਇਹ ਤੀਜਾ ਸੂਆ ਸੂਈ ਹੈ ਕਿ ਚੌਥਾ ਹੁਣ?
ਹੁਣ ਤੀਜਾ ਸੂਈ ਹੈ ਜੀ।
ਤੀਜਾ ਸੂਆ ਸੂਈ ਆ।
ਹਾਂਜੀ,
ਠੀਕ ਹੈ ਬਾਈ। ਤੇ ਇਹਦਾ ਰੇਟ ਬਾਈ ਫਿਰ ਆਪਾਂ?
ਇਹਦਾ 1,15,000 ਹੈ।
1,15,000 ਵਿੱਚੋਂ ਮਾਣ ਤਾਣ ਕਰ ਦਿਆਂਗੇ ਬਾਈ।
ਹਾਂਜੀ, ਕਰ ਦਿਆਂ।
ਕੱਢਿਓ ਬਾਹਰ ਨੂੰ, ਤੋਰਿਓ ਬਾਈ। ਲੈ ਵੀ ਮਿੱਤਰੋ, 37-38 ਕਿਲੋ ਦੁੱਧ ਤੇ ਚੱਲੀ ਹੋਈ ਗਾਂ, 36-37 ਕਿਲੋ ਤੇ ਟੌਰ ਨਾਲ ਨਾਰਮਲ ਆਪਦੇ ਫਾਰਮ ਦੀ ਗਾਂ ਵਾ, ਕੋਈ ਖਰੀਦੀ ਨਹੀਂ ਹੋਈ ਇਹ ਕਰਮਾਂ ਵਾਲੀ। ਵੱਡੀ ਬੁੱਢੀ ਪਲੀ ਆ, ਬਾਡੀ ਬਣਤਰ ਦੀ ਬਹੁਤ ਚੰਗੀ ਆ, ਲੇਵਾ ਭਾਂਡਾ ਬਹੁਤ ਟਿਕਾਣੇ ਦਾ।
ਦੁੱਧ ਕੋ ਚੋਇਆ ਇਹਦਾ 6-7 ਕਿਲੋ ਹੁਣ।
ਠੀਕ ਹੈ ਜੀ, ਠੀਕ ਹੈ।
ਹਾਂ, ਦੁਪਹਿਰੇ ਸੂਈ ਕਰ ਮੈਂ ਬੈਠਾ ਨਹੀਂ ਜਾਂਦਾ ਸੀ ਗਾਂ ਤੋਂ।
ਆਓ ਫਿਰ ਖਾਲੀ ਥੋੜੀ ਜਿਹੀ ਔਖੀ। ਹਾਂ ਨਹੀਂ ਠੀਕ ਹੈ ਜੀ, ਵਾਕਈ। ਲੈ ਮਿੱਤਰੋ, ਵੱਡੀ ਗਾਂ ਜਿਹਨੇ ਲੈਣੀ ਆ, ਵੀ ਮੈਂ ਤੋਂ ਕਹਿਣ ਤੋਂ ਭਾਵੇਂ ਆ ਵੀ ਪੂਰੀ ਟੌਪ ਕਲਾਸ ਗਾਂ ਦੇਖ ਸਕਦੇ ਹੋ ਤੁਸੀਂ। ਲੈ ਵੀ ਲੈ ਜਾਓ ਜੀ ਮਾੜੀ ਮੋੜ ਲਿਓ ਬਾਈ। ਬਹੁਤ ਚੰਗੀ ਹੈ ਬਾਈ ਵਾਕਈ, ਬਾਡੀ ਬਣਤਰ ਦੀ, ਅੰਗਾਂ ਪੈਰਾਂ ਦੀ, ਆਰਾਂ ਦੀ ਗਾਂ। ਠੀਕ ਹੈ ਜੀ, ਬੰਨ ਦਿਓ। ਲੈ ਵੀ ਪੁੱਤ, ਇਹਦਾ ਲੇਵਾ ਲੂਵਾ ਤੇ ਥਣ ਥੁਣ ਕਰਾਂ ਦੀ ਵਿਖਾ ਦੇ ਰੂਹ ਦੇ ਨਾਲ, ਐਨ ਜਿਹੜੀ ਤਸੱਲੀ ਹੋ ਜੇ ਹਰ ਇੱਕ ਪੱਖ ਤੋਂ ਅਗਲੇ ਦੀ, ਇਹ ਨਾ ਕਵੇ ਕੋਈ। 1,15,000 ਦੇ ਵਿੱਚ ਗਾਂ ਬਾਈ ਇਹੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ, ਥਣ ਚੰਗਾ, ਗਾਂ ਚੰਗੀ, ਦੁੱਧ ਚੰਗਾ, ਰੇਟ ਆ ਬਾਈ ਦੇ। ਬਾਈ ਤੇਰਾ ਇੱਕ ਧੰਨਵਾਦ ਕਰਨਾ ਚਾਹੁੰਦਾ ਮੈਂ ਸਪੈਸ਼ਲ ਵੀਡੀਓ ਦੇ ਵਿੱਚ, ਤੇਰੇ ਰੇਟ ਠੀਕ ਹੁੰਦੇ ਆ ਯਾਰ ਬਾਈ।
ਹਾਂਜੀ। ਨਹੀਂ, ਰੇਟ ਆਪਾਂ ਜਾਇਜ਼ ਹੀ ਕਰੀਦੇ ਆ ਜੀ, ਜਿੰਨਾ ਪਸ਼ੂ ਬਹੁਤ ਲਈਦੇ ਆ, ਹੁਣ ਥੋੜਾ ਬੀਜ ਬਿਜਾਈ ਕਰਕੇ ਥੋੜਾ ਜਿਹਾ ਘੱਟ ਕਰ ਗਿਆ ਬਸ।
ਹਾਂ ਠੀਕ ਹੈ, ਕਣਕ ਦੀ ਵਾਢੀ ਕਰਕੇ ਹੁਣ ਥੋੜਾ, ਚਲੋ ਕੋਈ ਗੱਲ ਨਹੀਂ, ਆਉਂਦੇ ਰਵਾਂਗੇ ਬਾਈ ਦੇ ਕੋਲ, ਤੁਹਾਨੂੰ ਵਿਖਾਉਂਦੇ ਰਵਾਂਗੇ ਵੀਡੀਓ, ਕਿਉਂਕਿ ਹਮੇਸ਼ਾ ਕੋਸ਼ਿਸ਼ ਕਰੀਦੀ ਆ ਜਿਹੜਾ ਬੰਦਾ ਇਮਾਨਦਾਰੀ ਨਾਲ ਚੰਗੇ ਪਸ਼ੂ ਚੰਗੇ ਭਾਅ ਦੇ ਵਿੱਚ ਦਿੰਦਾ ਤੇ ਉਹਦੇ ਕੋਲ ਜ਼ਰੂਰ ਪਹੁੰਚੀਏ।
ਹਾਂ, ਕੋਈ ਗੱਲ।
ਅੱਛਾ ਬਾਈ, ਹੁਣ ਨੰਬਰ ਸਾਂਝਾ ਕਰਦੇ ਇੱਕ ਵਾਰੀ
ਹਾਂਜੀ, 98788 04644।
ਜੀ। ਇੱਕ ਵਾਰੀ ਹੋਰ ਬੋਲ ਦਈਏ ਜੀ।
98788 04644।
ਜੀ। 9878804644 ਹੈ ਨਾ ਜੀ?
ਹਾਂਜੀ, ਡੱਲੂ ਵਾਲੀ ਸੜਕ ਤੇ ਘਰ ਆਪਣਾ ਜੀ, ਮਠਾੜੂ ਡੇਅਰੀ ਫਾਰਮ।
9878804644 ਬਾਈ ਦਾ ਨੰਬਰ। ਠੀਕ ਹੈ ਜੀ, ਠੀਕ ਹੈ ਜੀ। ਲੈ ਮਿੱਤਰੋ, ਜੇ ਜਾਨਵਰ ਚੰਗੇ ਲੱਗੇ ਤਾਂ ਫਿਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਵੀਡੀਓ। ਧੰਨਵਾਦ।